ਜਲੰਧਰ ਵਿੱਚ ਹੜਤਾਲ ਉੱਤੇ ਬੈਠੇ ਪਿਮਸ ਦੇ ਕਰਮਚਾਰੀਆਂ ਨਾਲ ਮੁਲਾਕਾਤ ਕਰਨ ਲਈ ਲੋਕ ਇਨਸਾਫ ਪਾਰਟੀ ਦੇ ਵਿਧਾਇਕ ਸਿਮਰਨਜੀਤ ਬੈਂਸ ਪਹੁੰਚੇ। ਇਸ ਦੌਰਾਨ ਸਰਕਟ ਹਾਊਸ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਿਮਰਨਜੀਤ ਬੈਂਸ ਨੇ ਕਿਹਾ ਕਿ ਉਹ ਇਸ ਮੁੱਦੇ ਨੂੰ ਵਿਧਾਨਸਭਾ ਵਿੱਚ ਜ਼ਰੂਰ ਲੈ ਕੇ ਆਉਣਗੇ ਤੇ ਉਹਨਾਂ ਦੀ ਕੋਸ਼ਿਸ਼ ਰਹੇਗੀ ਕਿ ਮੈਡੀਕਲ ਮਾਫੀਆ ਦੇ ਹੱਥੋਂ ਨਿਕਲ ਕੇ ਇਹ ਸੰਸਥਾ ਪੀਜੀਆਈ ਅਧੀਨ ਆ ਜਾਵੇ।
ਜਿਹੜੇ ਪੀਐਮਐਸ ਦੇ EMPLOYEES strike ਤੇ ਬੈਠੇ ਆ, ਮੈਂ ਉਹਨਾਂ ਨੂੰ ਸਪੋਰਟ ਕਰਨ ਵਾਸਤੇ ਆ first of all, and I ensure ਕਿ ਆਪਣੀਆਂ ਮੰਗਾਂ ਦੇ ਨਾਲੋਂ, ਮੇਰੀ ਗੱਲ ਨਾਲ ਸਹਿਮਤ ਵੀ ਹੋਏ ਵੀ ਆਪਣੀਆਂ ਮੰਗਾਂ ਦੇ ਨਾਲੋਂ ਆਪਾਂ ਇਕੱਠੇ ਹੋ ਕੇ ਇਸ ਗੱਲ ਵਾਸਤੇ ਐਜੀਟੇਸ਼ਨ ਕਰੀਏ ਵੀ ਇਹ ਜਿਹੜਾ ਬਾਦਲਾਂ ਦੇ ਹੱਥ ਠੋਕਾ, ਬਾਦਲਾਂ ਦੇ ਪਰਿਵਾਰਕ ਮੈਂਬਰ, ਬਾਦਲਾਂ ਦੇ ਲੁੱਟ ਖਸੁੱਟ ਦੇ ਮਾਫੀਏ ਦੇ ਮੈਂਬਰਾਂ ਦੇ ਪੰਜੇ ਦੇ ਵਿੱਚ ਹੈ ਨਾ ਇਹ ਸੰਸਥਾ, ਉਹਨੂੰ ਆਜ਼ਾਦ ਕਰਾਉਣ ਵਾਸਤੇ ਆਪਾਂ ਜ਼ੋਰ ਲਾਈਏ। ਮੈਂ ਪ੍ਰੋਮਿਸ ਕਰਦਾ ਕਿ ਮੈਂ ਪੰਜਾਬ ਵਿਧਾਨਸਭਾ ਦੇ ਅੰਦਰ ਇਸ ਸੰਸਥਾ ਨੂੰ ਮੈਡੀਕਲ ਮਾਫੀਆ, ਸਿਹਤ ਮਾਫੀਆ ਦੇ ਪੰਜੇ ਤੋਂ ਆਜ਼ਾਦ ਕਰਾਉਣ ਵਾਸਤੇ ਤੇ ਇਸ ਸੰਸਥਾ ਨੂੰ ਪੀਜੀਆਈ ਦੇ ਨਾਲ, ਪੀਜੀਆਈ ਟੇਕ ਓਵਰ ਕਰ ਜੇ, ਇਹਨੂੰ ਬਹੁਤ ਖੁਸ਼ੀ ਦੀ ਗੱਲ ਆ ਕਿ ਮੈਂ ਜ਼ਰੂਰ ਪੰਜਾਬ ਵਿਧਾਨਸਭਾ ਦੇ ਅੰਦਰ ਇਸ ਇਸ਼ੂ ਨੂੰ ਪੂਰੀ ਸ਼ਿੱਦਤ ਦੇ ਨਾਲ, ਪੂਰੀ ਤਨਦੇਹੀ ਦੇ ਨਾਲ ਇਸ ਸੰਸਥਾ ਨੂੰ ਬਾਦਲਾਂ ਦੇ ਗੁਰਗਿਆਂ ਤੋਂ ਆਜ਼ਾਦ ਕਰਾਉਣ ਵਾਸਤੇ ਤਨਦੇਹੀ ਨਾਲ ਯਤਨ ਕਰਾਂਗਾ।
ਇਸ ਤੋਂ ਇਲਾਵਾ ਈਵੀਐਮ ਮਾਮਲੇ ਉੱਤੇ ਸਿਮਰਨਜੀਤ ਬੈਂਸ ਨੇ ਵੀ ਅਰਵਿੰਦ ਕੇਜਰੀਵਾਲ ਦੇ ਸੁਰ ਨਾਲ ਸੁਰ ਮਿਲਾਇਆ ਹੈ। ਬੈਂਸ ਮੁਤਾਬਿਕ VOTING ਬੈਲਟ ਪੇਪਰ ਉੱਤੇ ਹੋਣੀ ਚਾਹੀਦੀ ਹੈ। ਜਲੰਧਰ ਤੋਂ ਕਰਨ ਪਾਠਕ, Jagbani ਟੀਵੀ।